ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਸਿਮਰਨ ਕਰਨ ਵਾਸਤੇ ਭੇਜਿਆ ਸੀ, ਪਰ ਅਸੀਂ ਇੱਥੇ ਆ ਕੇ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਗੁਆ ਰਹੇ ਹਾਂ। ਤਾਂ ਗੁਰੂ ਸਾਹਿਬ ਗੁਰੂ ਅਮਰਦਾਸ ਜੀ ਤੀਸਰੀ ਪਾਤਸ਼ਾਹੀ ਰਾਮਕਲੀ ਮਹੱਲਾ ਤੀਜਾ ਦੇ ਅੰਦਰ ਫਰਮਾਨ ਕਰਦੇ ਹਨ। ਆਪ ਫਰਮਾ ਰਹੇ ਹਨ, ਸਾਚਾ ਸੱਚ ਨਾਮ ਮੇਰਾ ਆਧਾਰ। ਫਰਮਾਨ ਕਰ ਰਹੇ ਹਨ ਕਿ ਉਹ ਨਾਮ ਮੇਰਾ ਆਧਾਰ ਹੈ। ਕਹਿੰਦੇ ਸਦਾ ਥਿਰ ਰਹਿਣ ਵਾਲਾ ਉਹ ਨਾਮ ਹੈ, ਉਹੀ ਮੇਰੇ ਜੀਵਨ ਦਾ ਆਸਰਾ ਹੈ। ਕਹਿ ਰਹੇ ਹਨ, ਸੱਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਆਪ ਫਰਮਾਨ ਕਰ ਰਹੇ ਹਨ ਕਿ ਸਦਾ ਥਿਰ ਰਹਿਣ ਵਾਲਾ ਨਾਮ ਮੇਰੇ ਜੀਵਨ ਦਾ ਆਸਰਾ ਹੈ, ਜਿਸ ਨੇ ਮੇਰੇ ਸਾਰੇ ਲਾਲਚ ਦੂਰ ਕਰ ਦਿੱਤੇ ਹਨ, ਭੁੱਖਾਂ ਸਭ ਗਵਾਈਆਂ। ਫਰਮਾਨ ਕਰ ਰਹੇ ਹਨ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿੰਦੇ ਨੇ ਕਿ ਉਸ ਨਾਮ ਦੇ ਨਾਲ ਮੇਰੇ ਮਨ ਦੇ ਅੰਦਰ ਸ਼ਾਂਤੀ ਪ੍ਰਾਪਤ ਹੋ ਗਈ ਹੈ, ਮੇਰੇ ਮਨ ਦੇ ਅੰਦਰ ਸੁੱਖ ਪ੍ਰਾਪਤ ਹੋ ਗਏ। ਆਏ ਵਸਿਆ, ਉਹ ਮੇਰੇ ਮਨ ਦੇ ਅੰਦਰ ਉਹ ਮਾਲਕ ਆ ਕੇ ਵਸ ਗਿਆ ਹੈ, ਉਹ ਨਾਮ ਉਸ ਦਾ ਮੇਰੇ ਮਨ ਦੇ ਅੰਦਰ ਵਸ ਗਿਆ ਹੈ। ਜਿਨ ਇੱਛਾ ਸਭ ਪੁਜਾਈਆਂ, ਜਿਸ ਨੇ ਮੇਰੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਹਨ, ਕਿ ਮੇਰੇ ਮਨ ਦੇ ਸਾਰੇ ਹੀ ਜੋ ਵੀ ਇੱਛਾਵਾਂ ਸਨ ਉਸ ਮਾਲਕ ਨੇ ਪੂਰਾ ਕਰ ਦਿੱਤਾ ਹੈ। ਸਦਾ ਕੁਰਬਾਨ ਕੀਤਾ ਗੁਰੂ ਵਿਟਹੂ, ਜਿਸ ਦੀਆਂ ਇਹ ਵਡਿਆਈਆਂ। ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਉਸ ਮਾਲਕ ਤੋਂ ਸਦਾ ਕੁਰਬਾਨ ਜਾਂਦਾ ਹਾਂ, ਉਸ ਦੇ ਸਦਾ ਹੀ ਸਦਕੇ ਜਾਂਦਾ ਹਾਂ, ਜਿਸ ਦੀਆਂ ਇਹ ਵਡਿਆਈਆਂ। ਕਹਿੰਦੇ ਹਨ ਜਿਸ ਦੀਆਂ ਇਹ ਸਾਰੀਆਂ ਬਰਕਤਾਂ ਉਸੇ ਮਾਲਕ ਦੀਆਂ ਦਿੱਤੀਆਂ ਹੋਈਆਂ ਹਨ।
ਕਹਿ ਰਹੇ ਹਨ, ਕਹੇ ਨਾਨਕ ਸੁਣੋ ਸੰਤੋ। ਫਰਮਾਨ ਕਰ ਰਹੇ ਹਨ, ਗੁਰੂ ਸਾਹਿਬ ਕਹਿ ਰਹੇ ਹਨ ਕਿ ਸੁਣੋ ਸੰਤੋ, ਉਸ ਸ਼ਬਦ ਨੂੰ ਆਪਣੇ ਅੰਦਰੋਂ ਸੁਣੋ, ਆਪਣੇ ਅੰਦਰ ਉਸ ਦੀ ਆਵਾਜ਼ ਨੂੰ ਸੁਣੋ। ਕਹਿੰਦੇ ਸ਼ਬਦ ਧਰੋ ਪਿਆਰ, ਕਹਿੰਦੇ ਨੇ ਕਿ ਉਹ ਸ਼ਬਦ ਦੇ ਨਾਲ ਪਿਆਰ ਕਰੋ, ਉਸ ਨੂੰ ਯਾਦ ਕਰੋ, ਉਸ ਦਾ ਸਿਮਰਨ ਕਰੋ। ਕਹਿ ਰਹੇ ਹਨ, ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰ। ਉਸ ਦੇ ਨਾਲ ਪਿਆਰ ਕਰੋ। ਕਹਿ ਰਹੇ ਨੇ ਸਾਚਾ ਨਾਮ ਮੇਰਾ ਆਧਾਰੋ। ਕਹਿੰਦੇ ਨੇ ਕਿ ਇਹ ਸਦਾ ਥਿਰ ਰਹਿਣ ਵਾਲਾ ਨਾਮ ਮੇਰੇ ਜੀਵਨ ਦਾ ਆਸਰਾ ਹੈ, ਜਿਹੜਾ ਮੇਰੇ ਅੰਦਰ ਉਹ ਮਾਲਕ ਵਸ ਰਿਹਾ ਹੈ। ਤਾਂ ਗੁਰੂ ਸਾਹਿਬ ਸਾਨੂੰ ਫਰਮਾਨ ਕਰਦੇ ਹਨ ਕਿ ਉਹ ਨਾਮ ਹਰ ਇੱਕ ਦੇ ਅੰਦਰ ਵਸ ਰਿਹਾ ਹੈ। ਅਸੀਂ ਉਸ ਨਾਮ ਨੂੰ ਆਪਣੇ ਅੰਦਰੋਂ ਹੀ ਜਾਗਰਤ ਕਰਨਾ ਹੈ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਗੁਰੂ ਸਾਹਿਬ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ। ਤਾਂ ਅਸੀਂ ਉਸ ਨਾਮ ਦੇ ਨਾਲ ਆਪਣੇ ਅੰਦਰੋਂ ਆਤਮਿਕ ਤੌਰ ਤੇ ਜੁੜਨਾ ਹੈ ਤੇ ਇਸ ਦਾ ਲਾਵਾ ਲਾਭ ਲੈ ਕੇ ਆਪਣੇ ਜੀਵਨ ਦੇ ਅੰਦਰ ਉਸ ਮਾਲਕ ਦੇ ਨਾਲ ਮਿਲਾਪ ਕਰਨਾ ਹੈ, ਉਸ ਸੱਚ ਨੂੰ ਆਪਣੇ ਅੰਦਰੋਂ ਹੀ ਅਨੁਭਵ ਕਰਨਾ ਹੈ, ਕਿਉਂਕਿ ਉਹ ਮਾਲਕ ਹੀ ਇੱਕ ਸੱਚ ਹੈ, ਉਸ ਦਾ ਨਾਮ ਹੀ ਸੱਚ ਹੈ। ਕਿ ਇੱਕੋ ਨਾਮ ਗੁਰੂ ਸਾਹਿਬ ਕਹਿੰਦੇ ਨੇ ਹੁਕਮ ਹੈ ਸਤਿਗੁਰੂ ਦੀਆ ਬੁਝਾਈ, ਕਿ ਉਹ ਇੱਕੋ ਨਾਮ ਹੀ ਉਹ ਮਾਲਕ ਦਾ ਹੁਕਮ ਹੈ ਜਿਹੜਾ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅਸੀਂ ਉਸ ਦੀ ਕਿਰਪਾ ਨੂੰ ਜਾਣ ਕੇ ਉਸੇ ਨਾਮ ਦਾ ਸਿਮਰਨ ਕਰਕੇ ਆਪਣੇ ਮਨ ਦੇ ਅੰਦਰ ਉਹ ਲਾਭ ਪ੍ਰਾਪਤ ਕਰ ਸਕਦੇ ਹਾਂ। ਅਸੀਂ ਇਸ ਜੀਵਨ ਦਾ ਲਾਭ ਲੈ ਸਕਦੇ ਹਾਂ। ਸਾਨੂੰ ਮਾਲਕ ਨੇ ਇਹ ਜਾਮਾ ਹੀ ਇਸੇ ਵਾਸਤੇ ਬਖਸ਼ਿਆ ਸੀ, ਉਸ ਦੇ ਨਾਲ ਮਿਲਾਪ ਕਰਨ ਵਾਸਤੇ ਇਸ ਸੰਸਾਰ 'ਤੇ ਅਸੀਂ ਆਏ ਹਾਂ, ਕਾ ਤਾਂ ਕਿ ਆਪਣੇ ਜੀਵਨ ਦਾ ਲਾਭ ਉਠਾ ਕੇ ਉਸ ਨੂੰ ਮਿਲ ਕੇ ਅਸੀਂ ਉਸ ਸੱਚ ਦੇ ਨਾਲ ਹਮੇਸ਼ਾ ਹੀ ਸਾਂਝ ਪਾ ਲੈਣੀ ਹੈ, ਉਸ ਨੂੰ ਸਦਾ ਲਈ ਯਾਦ ਰੱਖਣਾ ਹੈ।
ਆਓ ਅਸੀਂ ਵੀ ਗੁਰੂ ਸਾਹਿਬ ਦੇ ਇਸ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਉਸ ਮਾਲਕ ਨੂੰ ਮਿਲ ਸਕਦੇ ਹਾਂ। ਸਾਡੇ ਅੰਦਰੋਂ ਵੀ ਉਹ ਸ਼ਾਂਤੀ, ਉਹ ਆਨੰਦ ਪ੍ਰਾਪਤ ਹੋ ਸਕਦਾ ਹੈ। ਸਾਡੇ ਅੰਦਰ ਵੀ ਉਹ ਸੁੱਖ ਪ੍ਰਾਪਤ ਹੋ ਸਕਦੇ ਹਨ, ਜਿਸ ਦੀ ਗੱਲ ਗੁਰੂ ਸਾਹਿਬ ਨੇ ਇਸ ਸ਼ਬਦ ਵਿੱਚ ਵੀ ਕੀਤੀ ਸੀ। ਆਓ ਅੱਜ ਦੇ ਇਸ ਸ਼ਬਦ ਵਿੱਚ ਲਾਭ ਉਠਾ ਕੇ ਆਪਣਾ ਜੀਵਨ ਸਫਲ ਕਰੀਏ, ਤਾਂ ਕਿ ਉਹ ਸਤਿਗੁਰ ਦੇ ਲੇਖੇ ਇਸ ਜੀਵਨ ਲਾ ਕੇ ਆਪਣਾ ਜੀਵਨ ਦਾ ਲਾਭ ਲੈ ਸਕਦੇ ਹਾਂ ਜੀ।